ਹਾਂ ਪੰਡਤ, ਚਾਹ ਬਣਾਈਏ ਚਾਹ।
ਪੇਗੀ ਲਵਾਨ ਦੇ।
ਹੈਂ, ਪੇਗਾ ਤਾਂ ਅਸੀਂ ਹੈ ਨਹੀਂ, ਇਹ ਤਾਂ ਵੈਸ਼ਨੂੰ ਬੰਦੇ ਆ।
ਫੇ ਮਟਰ ਪਨੀਰ ਧਰ ਲਓ ਤਾਂ ਕੀ ਆ।
ਹਾਂ, ਮਟਰ ਪਨੀਰ ਧਰਾਂਗੇ।
ਆ ਲਾ ਕੇ ਜਾ ਫਿਰ।
ਆਏ ਹਾਏ, ਬੁੱਧ ਨੂੰ ਜਮਾ ਰੇਂਜ ਮਿਲ ਗਈ ਯਾਰ, ਕਿਆ ਓਏ। ਲੈ ਵੀ ਹੁਣ ਜੈਕੀ ਦੀ ਨਮਾਈ ਤਮਾਈ ਕਰਾਂਗੇ ਅੱਜ, ਟੀਕੇ ਟੂਕੇ ਲਵਾ ਕੇ ਲਿਆਵਾਂਗੇ ਆਪਣੇ ਪੁੱਤਰ। ਹੈ ਓਏ ਜੈਕੀ, ਆ ਜਾ ਆ ਜਾ, ਨਮਾਈਏ ਤੈਨੂੰ। ਪਹਿਲਾਂ ਬੋਲਟ ਨਵਾਇਆ, ਧੋ ਧੂ ਕੇ ਕਰਤਾ ਸਾਫ, ਰੇਤਾ ਰੂਤਾ ਬਹੁਤ ਚੜਿਆ ਪਿਆ ਸੀ।
ਜੱਗੀ।
ਕਾਹਦੇ ਨਾਲ, ਤੱਤੇ ਨਾਲ ਨਮਾਉਂਗੇ ਇਹਨੂੰ ਕਿ ਟੂਟੀ ਵਾਲੇ ਨਾਲ?
ਹਾਂ, ਗਰਮ। ਨਾ, ਗਰਮ।
ਇੱਧਰ ਨਹੀਂ ਆਉਂਦਾ, ਇੱਧਰ ਹੀ ਰਹਿੰਦਾ। ਆ ਜਾ ਆ ਜਾ ਜੈਕੀ ਓਏ।
ਮੈਂ ਤਾਂ ਉਹ ਦੂਜੀ ਦਾ।
ਸ਼ੈਂਪੂ ਨਹੀਂ ਦਿਸਿਆ ਇਹਨੂੰ ਮੰਮੀ,
ਮੈਂ ਤਾਂ ਤੈਨੂੰ ਲੱਭ ਗਿਆ।
ਸ਼ੈਂਪੂ ਨਹੀਂ ਦਿਸਿਆ, ਮੈਂ ਦੱਸਿਆ ਭਾਲ ਕੇ ਇਹਨੂੰ।
ਮੈਂ ਤਾਂ ਉਹ ਸਮਝਿਆ ਜੀ ਤੇਰਾ ਹੀ ਸੀ ਨੂੰ ਲੰਬੀ ਜੀ, ਮੈਂ ਤਾਂ ਉਹ ਲੱਭੀ ਜਾਂਦਾ।
ਕਿੱਧਰ
ਆਇਆ।
ਆ ਜਾ ਜੈਕੀ।
ਜੱਗੀ, ਉਰੇ ਆ। ਨਾ ਨਾ, ਨਹੀਂ, ਉਰੇ ਆਇਆ, ਉਰੇ ਉਰੇ ਉਰੇ।
ਆਹ ਲਾਤਾ ਉਹ, ਦੋ ਦਿਨ ਰੱਖ ਇਹਨੂੰ, ਪੜਾ ਸਾਰਾ ਕੁਛ।
ਜੱਗੀ,
ਸਥਰਾ ਪੜਦੇ ਨਹੀਂ ਛੱਡਦਾ ਤਾਂ ਮੂਰੀ ਫੜ ਲੈਂਦਾ।
ਆ ਜਾਓ।
ਹਾਂ, ਮੂਰੀ ਫੜ ਲੈਂਦਾ ਇਹ, ਪਰ ਕੱਪੜੇ ਪਾਟੂ ਸਾਡੇ। ਇਹਨੂੰ ਪਤਾ ਵੀ ਡਾਕਟਰ ਆ ਗਏ। ਬਾਹਰੇ ਨਮਾਓਗੇ? ਬਾਹਰੇ ਆ ਜਾਓ। ਹੋਰ ਇਹਦੇ ਵੀ ਪਾਲਸ ਪੂਲਸ ਮਾਰੀ ਆ, ਜਦੋਂ ਸੁੱਕ ਗਿਆ ਨਾ ਤਾਂ ਚਮਕਣ ਲੱਗ ਜੂ ਵਧੀਆ ਘੈਂਟ ਪੂਰਾ। ਟਰੈਕਟਰ ਵੀ ਧੋਣ ਵਾਲਾ ਉਧਰ ਤੋਰੀ ਵਾਂਗੂ ਲਈ ਫਿਰਦੇ ਨੇ ਵਿਚਾਰੇ ਨੇ ਜੈਕੀ ਨੂੰ। ਜੈਕੀ ਓਏ,
ਨਾਲ ਲੱਤਾਂ ਫੜ ਰੱਖੀਆਂ।
ਆਏ ਫੜ ਰੱਖਿਆ ਨੇ ਜਿਵੇਂ ਐ ਓਏ।
ਥੱਲੇ ਲੱਤਾਂ ਬੰਦ ਕਰ, ਥੱਲੇ ਲੱਤਾਂ।
ਹਾਂ, ਥੱਲੇ ਫਰਸ਼ ਤੇ
ਹੱਥ ਦੀ ਨਾ।
ਭੱਜੂ ਇਹ।
ਨਾ ਪਾ ਪਾਣੀ ਦੇ ਸੀ ਬਾਬੂ ਦੇ।
ਬਾਹਲਾ ਤੱਤਾ ਨਾ ਹੋਵੇ। ਇਹਦੇ ਪਿੱਛੂ ਇਹ ਤਾਂ ਨਹੀਂ ਹੈਗੇ
ਨਾ, ਉਹ ਦੇਖ ਲਾਂਗੇ ਨਮਾ ਕੇ।
ਉਹ ਤਾਂ ਦਿਸਣ ਲੱਗ ਜਾਂਦੇ ਨੇ।
ਹਾਂ, ਹਟ।
ਕਹਿ ਜਾਓਗਾ ਓਏ। ਓਏ ਜੈਕੀ ਓਏ, ਕਹਿ ਜਾ ਗਿਆ।
ਜੱਕੀ, ਇਹ ਬਿੱਲੀ ਜੀ ਬਣ ਗਈ। ਆਏ ਹਾਏ ਹਾਏ, ਫੜ ਲਿਆ, ਫੜ ਲਿਆ, ਫੜ ਲਿਆ ਓਏ, ਪਾ ਲਿਆ ਓਏ, ਪਾ ਲਿਆ ਓਏ। ਜੱਕੀ।
ਹੁਣ ਦੰਦੀ ਵੱਢ ਤੂੰ।
ਵੱਢ ਦੰਦੀ ਤੇਰੀ ਮਾਂ ਦੇ ਕਿੰਨਾ ਵੱਢ ਦਿੰਦੀ।
ਲੜ ਗਿਆ ਇਹ।
ਆਏ ਤੇ ਹੈਨਾ, ਸਿਰ ਚ ਪਾ ਦੇ।
ਹਟਦਾ ਨੀ।
ਇਹ ਮੂਰੀ ਜੀ ਬਾਲੀ ਫੜਨ ਲੱਗ ਗਿਆ ਯਾਰ।
ਉਹ ਹਟਾ ਦਾਂਗੇ ਯਾਰ ਬਾਬਾ, ਯਾਰ ਤੂੰ ਕੈਂਚੀ ਲਿਆ।
ਵੱਢ ਦਾਂਗੇ, ਫੇਰ ਵੱਢ ਦਾਂਗੇ ਆ ਕੇ।
ਨਹੀਂ, ਪਹਿਲੀ ਕਰ ਜੇ ਮਗਰੋਂ ਹੱਗਦਾ ਕਿ ਨਾ, ਫਿਰ ਲੱਗ ਜਾਣਾ ਹੁਣ ਗਿਰਨ ਨੂੰ।
ਇਹਦਾ ਹੈ ਨਹੀਂ ਕੁਛ, ਲੈ ਜਾ ਤੇ।
ਕੱਲੇ ਬਾਲ ਹੀ ਨੇ ਓਏ।
ਬਸ ਬਸ।
ਓਏ ਤੇਰੀ, ਵੱਜ ਗਿਆ ਦੀ ਸ਼ਿਕਾਰੀ। ਮੂੰਹ ਤੇ ਨਾ ਪਾ ਵਾਲਾ।
ਕਰ ਦੇ ਜਾ ਕੇ।
ਡਰਦਾ ਵਾਲਾ। ਚੱਕ ਓਏ।
ਲਾ सरसों का तेल।
सरसों का तेल लगाना पड़ेगा से।
बाल खड़े करने के लिए लगाओ इनको।
ਸਾਈਡ ਤੇ ਹੋਈ।
ਇਹ ਤਾਂ ਦਾਈ ਹੈ ਇੱਕ ਰਕਮ ਦੀ, ਜਵਾਕ ਨਹਾਉਣ ਵਾਲੀ।
ਡੈਡੀ ਸੇਵ ਰੂਮ ਤੋਂ ਚਾਹੀਦਾ। ਹੁਣ ਇਹ ਜੇਕਰ ਉਤਰ ਕੇ
ਉੱਧਰ ਦਾ ਹੁਣ ਉੱਤਰ ਨੂੰ ਵੀ ਅੱਜ ਕੱਲ੍ਹ ਭੱਜ ਲੈਣਾ ਕੋਲ।
ਨਾ, ਇਹ ਪਿੱਛੇ ਬਾਲ ਜਿਸਕੋ।
ਇੱਧਰ ਇੱਥੇ ਕਰੀ ਨਾ ਜਾਣਗੇ।
ਕਰੂਗਾ।
ਹੈਂ? ਕੀ?
ਕੁਛ ਮਰਜ਼ੀ ਕਰ ਦੇ।
ਨਾ ਹੱਗਣਾ ਤਾਂ।
ਐ ਭੱਜਿਆ ਜਗ੍ਹਾ ਤੋਂ ਫਿਰਦਾ ਇਹ।
ਨਾ ਹੁੰਦਾ ਨਾ ਕੇ ਤੇ।
ਐ ਜੀ ਕਾਹਤੋਂ ਕਰਦਾ ਇਹ ਓਏ?
ਇਹ ਹੀ ਕਰਦੇ ਨੇ।
ਲੈ।
ਇਹਨੂੰ ਐਵੇਂ ਵੈਸੇ ਦੀ ਸੁੱਕ ਜਾਣਾ।
ਉੱਪਰ ਖੜ ਜਾਂਦੀ ਹੈ।
ਪਾਲਾ ਲੱਗਦਾ ਹੁਣ।
ਲੈ ਜਾ।
ਹੌਲੀ।
ਹੁਣ ਇਹਦੇ ਵਾਲ ਸੁਕਾਏ ਜਾਂਦੇ ਨੇ। ਇਹ ਧੁੱਪੇ ਬਹਿ ਕੇ ਵੀ ਸੁੱਕ ਜਾਣਗੇ ਤਾਂ ਕਿ ਡਰੈਲ ਨਾਲ ਛੇਤੀ ਸੁੱਕਦੇ ਨੇ?
ਡਰੈਲ ਨਾਲ ਛੇਤੀ।
ਵੀ ਪਾਲਾ ਨਾ ਚੜ੍ਹ ਜੇ ਇਹਨੂੰ।
ਹਾਂ, ਟੀਕਾ ਲਵਾ ਕੇ ਲਿਆਵਾਂ।
ਫਿਰ ਟੀਕਾ ਲਵਾਉਣਾ ਜਿਹਦੇ ਪਹਿਲਾ ਟੀਕਾ, ਅੱਜ ਟੀਕਿਆਂ ਦੀ ਦਰ ਸਟਾਰਟ ਹੋਣੀ ਹੈ। ਕਿੰਨੇ ਟੀਕੇ ਲੱਗਣਗੇ ਇਹਦੇ?
2, ਤੇ ਇੱਕ ਹਲਕ ਵਾਲਾ।
ਟੀਕਾ ਲਵਾਤਾ ਇਹਦੇ? ਕਿੰਨੇ ਦਾ ਲਾਇਆ?
ਇਹਦੇ ਲੱਗ ਗਏ ਆਪਣੇ ਰੁਪਏ 320।
ਹੁਣ ਬੁਖਾਰ ਬਖੂਰ ਤਾਂ ਨਹੀਂ ਹੁੰਦਾ ਇਹਨੂੰ?
ਕੁਛ ਨਹੀਂ ਹੁੰਦਾ।
ਲੈ ਵੀ ਨਵਾ ਕੇ ਚਿੱਟਾ ਚਿੱਟਾ ਨਿਕਲਿਆ ਵੈਜ ਟੀਕਾ। ਡਾਕਟਰੀ ਇਲਾਜ ਸ਼ੁਰੂ ਹੋ ਗਿਆ। ਜਰਾ ਤਰੀਕ ਲਿਖਣੀ ਪਊ।
ਇਹ ਖੁੱਲਾ ਨਹੀਂ ਸੀ।
ਆਹ ਟੀਕੇ ਲੱਗੇ ਨੇ ਬਈ ਇਹਦੇ। ਕਿਹੜੇ ਕਿਹੜੇ ਹੁੰਦੇ ਨੇ ਇਹ?
ਇਹ ਛੱਤ ਉਹ।
JACK ਬਾਈ।
ਜੈਕੀ। ਹੂੰ।
ਜੇ ਇਹ ਤਾਂ ਅੱਜ ਹੀ ਜੰਮਿਆ।
ਓਬੀਡੀਅਨ ਕਿਵੇਂ?
ਪਪੀਰੀਅਨ, ਪਪੀਰੀਅਨ।
P A P A P।
ਅਸਲ ਮਾਰਕਿੰਗ
ਹੋਊਗਾ, ਖੋਲ ਕੇ ਦੇਖੀ। ਲੈ ਵੀ ਸਾਰਾ ਕਾਰਡ ਕੂਡ ਬਣ ਗਿਆ ਇਹਦਾ ਪੂਰਾ ਡਾਟਾ ਬਸ। ਹੁਣ ਤੁਸੀਂ ਐਂ ਕਰੋ ਨਾ, ਕੇ ਜਰਕਦੇ ਨੇ ਆ ਜਾਓ,
ਉਹਦਾ ਆ ਜਾਂਦੇ।
ਆਪਾਂ ਵਿਆਹ ਚੱਲੀਏ। ਸੋ ਹੁਣ ਸਾਡਾ ਜੋ ਟਾਈਮ ਆ ਉਹ ਹੋ ਗਿਆ ਹੁਣ ਬਰਾਤ ਜਾਣ ਦਾ, ਵਿਆਹ ਜਾਣ ਦਾ। ਗਵਾਂਢ ਦੇ ਵਿੱਚ ਆਪਣੇ ਮੁੰਡੇ ਦਾ ਵਿਆਹ, ਤਾਂ ਅੱਜ ਚੱਲੇ ਆ ਆਪਾਂ। ਨੇੜੇ ਹੀ ਆ ਇੱਥੇ, 5 ਕਿਲੋਮੀਟਰ ਤੇ ਜਾਣਾ। ਵੈਸੇ ਗੱਡੀਆਂ ਤਾਂ ਨਹੀਂ ਜਾਂਦੀਆਂ, ਮੋਟਰਸਾਈਕਲਾਂ ਤੇ ਜਾਵਾਂਗੇ। ਤਾਂ ਕੰਨ ਬਣਿਆ ਹੋਇਆ ਆਪਣਾ, ਮੁੰਦਰ ਪਾਲੀ ਦੇਖੋ ਕਹਿਣ ਲੱਗ ਗਿਆ ਪਾਲੀ।
ਉਹ ਆ ਰਿਹਾ ਬੱਕਰੀ ਨੇ।
ਲੈ ਬੱਕਰੀਆਂ ਨਾਲ ਲੱਗਦਾ ਮੈਂ।
ਉਹਨਾਂ ਦੇ।
ਮੈਂ ਤਾਂ ਸਿਉਣੇ ਦੀ ਇੰਨੀ ਤਕੜੀ ਮੁੰਦਰ ਪਾਈ ਹੈ ਕਿ ਨਹੀਂ? ਬੱਕਰੀਆਂ ਵਾਲਾ ਲੱਗਦਾ ਮੁੰਡਾ, ਪਰ ਬੱਕਰੀਆਂ ਵਾਲੇ ਨਹੀਂ ਹੈਗੇ ਆਪਾਂ।
ਨਹੀਂ।
ਘੈਂਟ ਲੱਗਦੀ ਆ ਬਾਕੀ ਮੁੰਦਰ ਪਾਈ ਹੋਈ ਯਾਰ।
ਬਾਲ ਬੜੀ ਤਕੜੇ ਕਰਕੇ ਖੜਾ
ਆ ਦੇ ਸਿਉਣੇ ਦੀ, ਸਿਉਣੇ ਦੀ ਆ ਇਹ ਓਏ।
ਔਰ ਖਰਾਬ ਕਰ ਆਪੂ ਆਪਣਾ ਖੜਾ ਖੜਿਆ ਗਿਆ ਵਾ।
ਹੈ ਜਗਦੀਰਾ, ਸਿਉਣੇ ਦੀ ਆ ਇਹ ਹੈ।
ਹੋਰ ਮੈਂ ਕਰਦਾ ਹੋਰ
ਸਾਰੀ ਜੋ ਲੈ ਗਈ ਹੋਏ।
ਦੇਖੀ ਕਿਵੇਂ ਲੱਗਦੀ ਆ। ਤਾਂ ਮੁੰਦਰ ਪਾਈ ਹੋਈ ਘੈਂਟ ਲੱਗਦੀ। ਤਾਂ ਹੁਣ ਵਾਲਾਂ ਦੀ ਸੈਟਿੰਗ ਸਟਾਈਲ ਚੱਲਦੀ ਹੈ। ਇਹ ਤੋਂ ਬਾਅਦ ਚੱਲਦੇ ਆ ਆਪਾਂ ਵਿਆਹ ਤੇ, ਖਾਂਦੇ ਆ ਪਕੌੜੇ ਪਕੂੜੇ ਜਾ ਕੇ ਪਨੀਰ ਦੇ। ਜੀ ਆ ਪੰਡਤ, ਚਾਹ ਬਣਾਈਏ ਚਾਹ।
ਪੇਗੀ ਲਬਾਨ ਦੇ।
ਹੈਂ, ਪੇਗਾ ਤਾਂ ਅਸੀਂ ਹੈ ਨਹੀਂ, ਇਹ ਤਾਂ ਵੈਸ਼ਨੂੰ ਬੰਦੇ ਆ।
ਫੇ ਮਟਰ ਪਨੀਰ ਧਰ ਲਓ ਤਾਂ ਕੀ ਹੈ।
ਹਾਂ, ਮਟਰ ਪਨੀਰ ਧਰਾਂਗੇ। ਚੱਲਦੇ ਆ ਹੁਣ ਆਪਾਂ, ਬਸ ਆ ਜਵਾਕਾਂ ਇਹਨੂੰ ਹੋ ਜਾਂਦੇ ਰੈਡੀ, ਬਾਲ ਬੂਲ ਸੈੱਟ।
ਨਹੀਂ, ਇਹ ਚੱਲਾਂਗੇ, ਗੱਡੀ ਤੇ ਚੱਲਾਂਗੇ ਤੇ ਜਾਣਾ ਹੈ। ਹਾਂ, ਚੱਲ ਖੂੰਜੇ ਜਿਵੇਂ ਕੰਪਿਊਟਰ ਕਰਾਉਣ ਲੱਗਿਆ ਹੁੰਦਾ, ਇੱਕੋ ਜਿਹੇ ਕਰ ਦੇ।
ਜਿਵੇਂ ਕੰਪਿਊਟਰ ਕਰਾ ਲੱਗਿਆ ਹੁੰਦਾ, ਚਾਰੇ ਖੁੰਝੇ ਐ ਤਾਂ ਨੂੰ। ਹੁਣ ਤੇਲ ਤਾਂ ਨਹੀਂ ਲਾ ਕੇ ਆਇਆ?
ਤਾਂ ਹਾਂ ਨੂੰ ਤੇਲ ਲੱਗਿਆ ਹੋਇਆ, ਤੇਲ ਤੂੰ ਤਾਂ ਵਿੱਚ ਹੀ ਖਾ ਚੁੱਕੀ ਇਹ ਗਰਮ ਬਥੇਰੀ ਆ ਹੈ।
ਤੇਲ ਗਾ।
ਲਵਾਇਆ।
ਉਹ ਕੁਛ ਨਹੀਂ ਹੁੰਦਾ, ਜਿੰਨਾ ਚਿਰ ਹਰੀ ਬੱਤੀ ਨਹੀਂ ਚੱਲਦੀ ਨਾ ਵੀ ਸਾਰੇ ਖੂੰਜੇ ਇੱਕੋ ਜਿਹੇ ਹੋ ਗਏ, ਉਹਨਾਂ ਚਿਰ ਹਟਣਾ ਨਹੀਂ ਹੈ।
ਹਾਂ, ਆਏ ਹਾਏ ਹਾਏ ਹਾਏ, ਪੰਡਤ ਤੇਰੀਆਂ ਮੁੱਛਾਂ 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 ਤੇ ਵੀ ਲਾ ਲੈ,
ਇਹਨਾਂ ਮੁੱਛਾਂ ਅੱਧੇ ਲਾਈ ਗਈ ਅਜੇ ਲਾਈ,
ਖੜੀਆਂ ਹੋ ਜਾਣੀਆਂ ਆ, ਨਾਲ ਚਿਪ ਗਏ ਯਾਰ।
ਉਹ ਫਿਰ ਦੁਬਾਰੇ ਲਾ ਲਾਂਗੇ।
ਹੋ ਗਿਆ।
ਹੁਣ ਠੀਕ ਆ।
ਓਕੇ।
ਹੂੰ, ਲੈ ਜਗਸੀਰ ਕਰ ਤੂੰ ਆਪ
ਜੈਕਸਨ ਵੱਧ ਗਈ ਯਾਰ।
ਫੜਾ ਉਰੇ ਹੁਣ ਕਿੱਥੇ ਮੋਬਾਈਲ ਦੇ ਕੱਟ ਕੇ
ਘਰ ਤੇਰੇ ਵਾਲੇ।
ਦੇਖੀ ਮੈਂ
ਇਹ ਬਣਾ ਹੁਣ।
ਰੈਡੀ ਹੋ ਗਿਆ ਕੰਮ, ਮੁੰਡਾ ਸਾਡਾ ਮਸੀਂ ਤਿਆਰ ਹੋਇਆ। ਆਹਾ। ਮੁੰਦਰਾ ਇਹਨੂੰ ਆਖਿਆ ਮੈਂ ਕਿਹਾ ਕਿ ਸਾਨੂੰ ਦੇ ਦੇ ਪੰਡ ਦਾ।
ਅੱਧੀ ਅੱਧੀ ਦੇ ਦੇ ਮੇਰਾ ਸਾਲਾ ਇਹ ਤਾਂ ਅੱਧੀ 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 ਦੀ ਇੱਕ ਬਣਾ ਲਾਂਗੇ।
ਅੱਧੀ ਅੱਧੀ ਦੇ। ਚਲੋ ਫਿਰ ਆਪਾਂ ਲੇਟ ਵਾਲੇ ਆ, ਸਾਰਿਆਂ ਨੂੰ ਲਾਸਟ ਤੇ ਆਪਾਂ ਚੱਲ ਰਹੇ ਹਾਂ।
ਹਾਂ, ਲਾਸਟ ਤੇ ਆਵਾਂਗੇ।
ਚਲੋ ਬੈਠੋ
ਬਾਬੇ, ਫਿਰ ਬਾਲ ਖਿੰਡ ਜਾਣਗੇ ਤੇ ਤਾਂ ਬੁਲਟ ਤੇ ਤਾਂ
ਫਿਰ। ਹੋਰ ਕਾਹਤੇ ਜਾਏਗਾ?
ਗੱਡੀ ਤੇ ਬਹਿ ਜਾਣਾ।
ਆ ਗੱਡੀ ਤੇ ਬਹਿ ਜਾ, ਗੱਡੀ ਤੇ ਫਿਰ।
ਆ ਜਾ, ਤੇ ਚੱਲਾਂਗੇ ਗੱਡੀ ਤੇ।
ਬਾਲ ਖਿੰਡ ਗਏ ਜੇ ਕੰਮ ਗਲਤ ਹੋ ਜੂ।
ਆ ਜਾ, ਆ ਜਾ।
ਠੀਕ ਨੀ।
ਆ ਜਾ, ਗੱਡੀ ਖਾਲੀ ਕਰਾਤੀ ਸਾਨੂੰ।
ਜਮਾ ਸਾਰੀ
ਆ ਜਾ ਪੰਡਤ, ਕਿੱਧਰ ਹੀ ਚੱਲੇਗਾ?
ਨਹੀਂ ਲੰਘ ਜਾ।
ਆਏ
ਹਾਂ, ਸਿੱਧੀ ਲੰਘ ਜਾ।
ਚੱਲ ਐ ਮੋੜ ਲਾ।
ਉਹ ਤਾਂ ਹੀ ਐ ਭਰਾ ਉਹਨਾਂ ਨੇ।
ਤੈਂ ਲਾਉਣੀ ਹੈ?
ਹੈ?
ਤੈਂ ਲਾਉਣੀ?
ਹੈ ਤਾਂ
ਇਹੀ ਲਾ ਲੈ ਤਾਂ ਗੱਡੀ ਚ ਆਉਣਗੇ।
ਹੈ।
ਚੱਲ।
ਆ ਇਹਨਾਂ ਨੂੰ ਆਇਆ ਮੈਂ।
ਤੇਰੀਆਂ 21 ਪੁਣਾ।
ਚੱਲ ਕਰੂ।
ਪਹਿਲਾਂ ਬਿਆਸ ਆ ਗਈ ਜਾਂ ਟੋਪ ਆ ਗਈ।
ਬੜੀ ਟਕਾਈ ਨਾਲ ਜਾਣਾ, ਅੰਦਰ ਹੀ ਲਾਵਾਂਗੇ। ਚੱਲ ਆ ਗਿਆ ਬਾਈ ਪੈਲਸ।
ਕਿੱਥੇ ਲਾਈਏ ਗੱਡੀ ਨਾਲ?
ਹੂੰ ਹੂੰ ਹੂੰ।
ਇੱਧਰ ਲਾ ਲਾ।
ਉੱਥੇ ਲਾ ਦੇ ਸਿੱਧਾ।
ਜਾਂਦੀ ਲੰਘ ਜਾਂਦੇ ਨਾਈ ਤੇ ਜਾਣਾ ਹੈ ਚਾਚਾ।
ਮੈਂ ਕਿਹਾ ਤਾਂ ਹੈਗਾ ਦੀ ਆਉਣ ਸਾਰਾ।
ਆਉਂਦੇ ਆਪੇ ਲੰਘ ਜਾਂਦੇ।
ਹੈ ਆ ਗਏ ਘਰੇ ਸਿੰਘ ਬਰਾਤਾਂ ਚੋਂ। ਦੇਖੋ ਪੋਲੇ ਹੋਏ ਨੇ ਤੜਕੇ ਚੜਾਈਆਂ ਦੀ, ਬਾਲ ਬੂਲ ਖੜੇ। ਕਿਉਂ ਕਿੱਧਰ ਗਏ ਵਾਲ? ਕਹਿੰਦੀ ਮੈਂ ਗੱਡੀ 'ਚ ਬਹਿ ਗਿਆ, ਕਹਿੰਦਾ ਮੇਰੇ ਵਾਲ ਖਰਾਬ ਹੋਣਗੇ।
ਦੁਬਾਰੇ ਫੇਰ ਆਇਆ।
ਹੈ ਹਾਂ, ਸਾਡੇ ਨਾਲ ਨਹੀਂ ਗਿਆ, ਗੱਡੀ 'ਚ ਬਹਿ ਗਿਆ, ਕਹਿੰਦਾ ਮੇਰੇ ਵਾਲ ਖਰਾਬ ਹੋਣਗੇ।
ਦੁਬਾਰੇ ਕਰਨਾ ਬਾਹਰ ਤੇ ਮਾਰੇ ਮਾਰੇ। ਫਿਰ ਗੱਡੀ ਕੀ ਜਾਣ ਮੁੰਡਾ ਜਾਣਾ।
ਫਿਰ ਉੱਥੇ ਐਂ ਨੱਚਿਆ ਐ।
ਅੱਛਾ।
ਠੀਕ ਹੈ, ਤੈਨੂੰ ਦਿਖਾਉਂ।
ਇਹ
ਹੈ ਜੈਕੀ ਓਏ, ਐ ਦੇਖਿਆ, ਐ ਨੱਚੇ ਦੇਖੀ ਜੈਕੀ, ਓਏ ਜੈਕੀ, ਐ ਚੀ ਜਾ ਕੇ ਐ ਟੇ ਟੇ।
ਇਹ ਤਾਂ ਖਾਨ ਸਿੰਘ ਧਿਆਨ ਹੈ।
ਲਾਤੀ ਗੱਡੀ ਕਾਊਂਟਰ ਤੇ। ਚਲੋ ਹੁਣ ਬੂਟ ਬਾਟ ਲਾਹੀਏ ਤੇ ਮੱਝਾਂ ਮੁੱਝਾਂ ਦੀ ਕੱਢੀਏ ਧਾਰ, ਜੈਕੀ ਨੂੰ ਮਿਲ ਲਈਏ ਆਪਾਂ। ਅਰੇ ਕਿਉਂ ਜੈਕੀ? ਓਹੋ।